ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਿੱਖ ਸੰਗਤ ਜੀ, ਜਿਵੇਂ ਪਿਛਲੀਆਂ ਕਈ ਵੀਡੀਓਜ਼ ਦੇ ਵਿੱਚ ਆਪ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨ ਛੋਹ ਪ੍ਰਾਪਤ ਅਸਥਾਨ, ਵੱਖ-ਵੱਖ ਗੁਰਦੁਆਰੇ ਸਾਹਿਬਾਨਾਂ ਦੇ ਦਰਸ਼ਨ ਦੀਦਾਰ ਕੀਤੇ। ਅੱਜ ਅਸੀਂ ਉਸ ਅਸਥਾਨ ਦੇ ਉੱਤੇ ਖੜ੍ਹੇ ਹਾਂ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਆਨੰਦ ਕਾਰਜ ਸਤਿਕਾਰਯੋਗ ਮਾਤਾ ਜੀਤਾਂ ਜੀ ਦੇ ਨਾਲ ਹੋਏ। ਗੁਰੂ ਕੀ ਸਿੱਖ ਸੰਗਤ ਜੀ, ਜਦੋਂ ਲਾਹੌਰ ਦੀਆਂ ਸੰਗਤਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਬਰਾਤ ਲਾਹੌਰ ਦੀ ਧਰਤੀ ਤੇ ਸੱਦਣਾ ਚਾਹੁੰਦੇ ਹਾਂ, ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀਆਂ ਨੇ ਸੰਗਤਾਂ ਨਾਲ ਬਚਨ ਕੀਤੇ ਕਿ ਗੁਰੂ ਕੀ ਸਿੱਖ ਸੰਗਤ ਜੀ, ਅਸੀਂ ਲਾਹੌਰ ਦੀ ਧਰਤੀ ਤੇ ਬਰਾਤ ਜੰਜ ਨਹੀਂ ਲਿਆ ਸਕਦੇ, ਕਿਉਂਕਿ ਉਹਦੇ ਦੋ ਕਾਰਨ ਨੇ। ਪਹਿਲੀ ਗੱਲ ਤੇ ਗੁਰੂ ਕੀਆਂ ਸਿੱਖ ਸੰਗਤਾਂ ਦਾ ਇਕੱਠ ਬਹੁਤ ਵੱਡਾ ਹੋ ਜਾਂਦਾ ਸੀ। ਇਹ ਗੁਰੂ ਘਰ ਦਾ ਸਮਾਗਮ ਸੀ, ਬੇਅੰਤ ਬੇਅੰਤ ਸੰਗਤਾਂ ਨੇ, ਹਜ਼ਾਰਾਂ ਲੱਖਾਂ ਸੰਗਤਾਂ ਨੇ ਸਮਾਗਮ ਵਿੱਚ ਹਾਜ਼ਰੀਆਂ ਭਰਨੀਆਂ ਸਨ ਤੇ ਇੱਕ ਪਰਿਵਾਰ ਦੇ ਵਾਸਤੇ ਇੰਨੀਆਂ ਸੰਗਤਾਂ ਦੇ ਇਕੱਠ ਨੂੰ ਸਾਂਭਣਾ, ਉਹਨਾਂ ਦੀ ਸੇਵਾ ਸੰਭਾਲ ਕਰਨੀ, ਉਹ ਬਹੁਤ ਔਖਾ ਹੋ ਜਾਂਦਾ। ਦੂਸਰੀ ਗੱਲ, ਅਨੰਦਪੁਰ ਸਾਹਿਬ ਤੋਂ ਲਾਹੌਰ ਦੀ ਦੂਰੀ ਵੀ ਬਹੁਤ ਸੀ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਆਖਣ ਲੱਗੇ, ਸਿੱਖ ਸੰਗਤ, ਜੇ ਤੁਹਾਡੀ ਭਾਵਨਾ ਇਹ ਹੈ ਨਾ ਕਿ ਅਸੀਂ ਲਾਹੌਰ ਦੀ ਧਰਤੀ ਤੇ ਬਰਾਤ ਸੱਦਣੀ ਚਾਹੁੰਦੇ ਹਾਂ, ਤੇ ਨਾਮ ਲਾਹੌਰ ਦਾ ਹੀ ਹੋਏਗਾ, ਅਸੀਂ ਗੁਰੂ ਕਾ ਲਾਹੌਰ ਵਸਾ ਦਾਂਗੇ, ਜਿੱਥੇ ਸਾਡੇ ਆਨੰਦ ਕਾਰਜ ਹੋਣਗੇ। ਉਦੋਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਇਸ ਅਸਥਾਨ ਨੂੰ, ਇਸ ਸ਼ਹਿਰ ਨੂੰ ਵਸਾਇਆ, ਜਿਹਦਾ ਨਾਮ ਅੱਜ ਗੁਰੂ ਕਾ ਲਾਹੌਰ ਹੈ। ਇਹਦੇ ਤੋਂ ਪਿਛਲੀ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਦਰਸ਼ਨ ਦੀਦਾਰ ਕਰਾਏ ਸਨ ਇਸ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ। ਇਹਦੇ ਤੋਂ ਠੀਕ ਤਕਰੀਬਨ 100, 125 ਮੀਟਰ ਦੂਰੀ ਦੇ ਉੱਤੇ ਗੁਰਦੁਆਰਾ ਤਰਬੈਣੀ ਸਾਹਿਬ ਬਣਿਆ ਹੋਇਆ, ਜਿੱਥੇ ਸੱਚੇ ਪਾਤਸ਼ਾਹ ਮਹਾਰਾਜ ਨੇ ਸੰਗਤਾਂ ਦੀ ਜਿਹੜੀ ਬੇਨਤੀ ਸੀ ਉਹਨੂੰ ਪ੍ਰਵਾਨ ਕਰਕੇ ਕਿ ਇੱਥੇ ਪਾਣੀ ਦੀ ਬੜੀ ਕਿੱਲਤ, ਪਾਣੀ ਦੀ ਬਹੁਤ ਘਾਟ ਹੈ, ਉਸ ਪਾਣੀ ਦੀ ਘਾਟ ਨੂੰ ਦੂਰ ਕੀਤਾ ਸੀ। ਗੁਰਦੁਆਰਾ ਗੁਰੂ ਕਾ ਲਾਹੌਰ ਸਾਹਿਬ ਜੀ ਦੇ ਆਪ ਦਰਸ਼ਨ ਦੀਦਾਰ ਕਰ ਰਹੇ ਹੋ। ਇਹਦੇ ਤੋਂ ਠੀਕ ਤਕਰੀਬਨ ਬਿਲਕੁਲ ਨਾਲ ਹੀ ਖੱਬੇ ਪਾਸੇ 50 ਮੀਟਰ ਦੀ ਦੂਰੀ ਦੇ ਉੱਤੇ ਗੁਰਦੁਆਰਾ ਸਾਹਿਬ ਇੱਕ ਹੋਰ ਬਣਿਆ, ਗੁਰਦੁਆਰਾ ਪੌੜ ਸਾਹਿਬ। ਗੁਰੂ ਕੀ ਸਿੱਖ ਸੰਗਤ, ਇੱਥੋਂ ਦਾ ਸਥਾਨ ਇਤਿਹਾਸ ਤੁਸੀਂ ਵੇਖ ਸਕਦੇ ਹੋ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੇ ਪੌੜ ਨਾਲ ਚਸ਼ਮਾ ਫੁੱਟਿਆ। ਇਸ ਚਸ਼ਮੇ ਦਾ ਪਾਣੀ ਖਾਰਾ ਹੈ। ਇੱਥੋਂ ਦਾ ਇਤਿਹਾਸ ਸਾਨੂੰ ਇਤਿਹਾਸ ਵਿੱਚ ਮਿਲਦਾ ਵੀ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਦਾ ਇੱਕ ਸਿੱਖ ਜਿਹੜਾ ਧੋਬੀ ਦਾ ਕੰਮ ਕਰਦਾ, ਕੱਪੜੇ ਧੋਣ ਦਾ ਕੰਮ ਕਰਦਾ ਸੀ, ਜਦੋਂ ਉਹ ਸੱਚੇ ਪਾਤਸ਼ਾਹ ਮਹਾਰਾਜ ਦੇ ਵਸਤਰ ਧੋਣ ਵਾਸਤੇ ਇੱਥੇ ਨੇੜੇ ਗਿਆ, ਉੱਥੋਂ ਦੇ ਲੋਕਾਂ ਨੇ ਪਾਣੀ ਨਹੀਂ ਸੀ ਉਹਨੂੰ ਧੋਣ ਵਾਸਤੇ ਕੱਪੜੇ ਦਿੱਤੇ, ਕਿਉਂਕਿ ਉਹ ਪਹਾੜੀ ਰਾਜਿਆਂ ਤੋਂ ਲੋਕ ਡਰਦੇ ਸਨ।
ਉਹ ਫਿਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਜਦੋਂ ਉਹਨੇ ਬੇਨਤੀ ਕੀਤੀ ਤੇ ਸਤਿਗੁਰੂ ਉਸ ਵਕਤ ਘੋੜੇ ਤੇ ਸਵਾਰ ਸਨ ਤੇ ਸਤਿਗੁਰੂ ਜੀ ਦੇ ਘੋੜੇ ਦੇ ਪੈਰ ਨੇ ਹੀ, ਪੌੜ ਹੀ ਘੋੜੇ ਨੇ ਮਾਰਿਆ ਤੇ ਜਿੱਥੇ ਘੋੜੇ ਨੇ ਪੌੜ ਮਾਰਿਆ, ਉਸ ਅਸਥਾਨ ਤੋਂ ਹੀ ਜਿਹੜਾ ਜਲ ਸੀ ਉਹ ਨਿਕਲਿਆ। ਅੱਜ ਵੀ ਉੱਥੇ ਗੁਰਦੁਆਰਾ ਸਾਹਿਬ ਆਪ ਸੰਗਤਾਂ ਦਰਸ਼ਨ ਦੀਦਾਰ ਕਰ ਸਕਦੇ ਹੋ। ਇੱਥੋਂ ਦੀ ਸਾਰੀ ਸੇਵਾ, ਸਾਰੀ ਦੇਖ ਰੇਖ, ਸੇਵਾ ਸੰਭਾਲ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਆਓ ਆਪ ਜੀ ਨੂੰ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ ਇਹਦੇ ਅੰਦਰੋਂ ਦਰਸ਼ਨ ਦੀਦਾਰ ਕਰਵਾਉਂਦੇ ਹਾਂ। ਸਿੱਖ ਸੰਗਤ ਜੀ, ਆਹ ਜਿਹੜਾ ਗੁਰਦੁਆਰਾ ਪੌੜ ਸਾਹਿਬ ਬਣਿਆ, ਆਪ ਜੀ ਵੇਖਦੇ ਹੋ ਇੱਥੇ ਬੋਰਡ ਲੱਗਾ ਹੋਇਆ ਥੱਲੇ। ਅਸੀਂ ਆਹ ਪੌੜੀਆਂ ਉਤਰ ਕੇ ਆਪਾਂ ਜਦੋਂ ਥੱਲੇ ਨੂੰ ਜਾਂਦੇ ਹਾਂ, ਆਪ ਜੀ ਨੂੰ ਦਰਸ਼ਨ ਕਰਾਉਂਦੇ ਉਸ ਸਥਾਨ ਦੇ ਜਿੱਥੇ ਸਤਿਗੁਰੂ ਜੀ ਦੇ ਘੋੜੇ ਨੇ ਪੌੜ ਮਾਰਿਆ, ਉੱਥੋਂ ਫਿਰ ਜਲ ਨਿਕਲਿਆ। ਅੱਜ ਵੀ ਉੱਥੋਂ ਦਾ ਜਲ, ਉੱਥੋਂ ਦਾ ਪਾਣੀ ਜਿਹੜਾ ਉਹ ਖਾਰਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਉਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ ਜਿੱਥੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਘੋੜੇ ਨੇ ਪੌੜ ਮਾਰਿਆ ਸੀ। ਅੱਜ ਵੀ ਉਸੇ ਤਰ੍ਹਾਂ ਹੀ ਬਿਲਕੁਲ ਸਾਫ਼ ਪਾਣੀ ਹੈ ਤੇ ਅੱਜ ਵੀ ਉਸੇ ਤਰ੍ਹਾਂ ਹੀ ਪਾਣੀ ਸਿੰਮਦਾ ਹੇਠਾਂ ਤੋਂ, ਤੇ ਜਿੱਦਾਂ ਉਸ ਵਕਤ ਆਇਆ, ਅੱਜ ਤੇ ਬਿਲਕੁਲ ਸਾਫ਼ ਪਾਣੀ ਹੈ, ਬਹੁਤ ਵਧੀਆ। ਤੇ ਇੱਥੋਂ ਦੀ ਸੇਵਾ ਸਫਾਈ ਵੀ ਅਸੀਂ ਵੇਖੀ, ਬਹੁਤ ਪਿਆਰੀ, ਬੜੀ ਸੇਵਾ ਸੰਭਾਲ ਇੱਥੋਂ ਦੀ ਸਾਫ਼ ਸਫਾਈ ਹੋ ਰਹੀ। ਤੇ ਨਾਲ ਅੱਜ ਵੀ ਵੇਖੋ ਤੁਸੀਂ, ਉਦਾਂ ਹੀ ਜਿੱਦਾਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਸਮੇਂ ਤੇ ਜਲ ਇੱਥੋਂ ਫੁੱਟਿਆ, ਅੱਜ ਵੀ ਉਸੇ ਤਰ੍ਹਾਂ ਵੇਖੋ ਇੱਥੋਂ ਜਲ ਦਾ ਜਿਹੜਾ ਚਸ਼ਮਾ ਉਹ ਫੁੱਟ ਰਿਹਾ, ਜਲ ਉਸੇ ਤਰ੍ਹਾਂ ਸਿੰਮ ਰਿਹਾ। ਆਪ ਜਦੋਂ ਵੀ ਇੱਥੇ ਦਰਸ਼ਨ ਦੀਦਾਰ ਕਰਨ ਆਓ, ਇਹਨਾਂ ਸਥਾਨਾਂ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।